ਹਾਂਜੀ ਮਾਤਾ ਜੀ, ਤੁਹਾਡੀ ਕੀ ਮੰਗ ਹੈ ਜੀ ਇਹਨੂੰ?
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬਲਾਕ ਦੀ ਮੀਤ ਆਪਣੇ ਸਲਾਹਕਾਰ ਤੇ ਪਿੰਡ ਦੀ ਮੀਤ ਪ੍ਰਧਾਨ ਹਾਂ। ਤੇ ਮੇਰੇ ਵੱਲੋਂ ਇਹੀ ਮੰਗ ਹੈ ਵੀ ਅਸੀਂ ਸਰਪੰਚ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਂਦਾ ਹੈ ਸ਼ਰਾਬ ਤੇ, ਵੀ ਸਾਡੇ ਠੇਕਾ ਸਾਡੀ ਜੂਹ 'ਚ ਹੀ ਨਹੀਂ ਹੋਣਾ ਚਾਹੀਦਾ, ਵੀ ਠੇਕਿਆਂ ਦੀ ਸਾਨੂੰ ਲੋੜ ਨਹੀਂ, ਕਿਉਂਕਿ ਸਰਕਾਰ ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਇੱਕ ਪਾਸੇ ਜਿਹੜਾ ਸਰਕਾਰ ਨੂੰ ਇਹ ਸ਼ਰਾਬ ਨੂੰ ਉਹ ਨਸ਼ਾ ਹੀ ਨਹੀਂ ਸਮਝਦੀ ਤੇ ਉਹਨੂੰ ਇਹਦੇ ਵਿੱਚ ਆਮਦਨ ਹੈ ਸਰਕਾਰ ਨੂੰ। ਤੇ ਠੇਕੇ ਕਿਵੇਂ ਧੜਾ ਧੜ ਖੋਲ੍ਹੇ ਜਾ ਰਹੇ ਆ, ਘਰਾਂ ਦੇ ਵਿੱਚ ਠੇਕੇ ਖੋਲ੍ਹੇ ਜਾ ਰਹੇ ਆ, ਘਰੀਂ ਘਰੀਂ ਸ਼ਰਾਬ ਵਿਕ ਰਹੀ ਹੈ, ਇਹਦੇ ਤੇ ਕੋਈ ਪਾਬੰਦੀ ਹੈ ਨਹੀਂ, ਜਿਹਦਾ ਕਰਕੇ ਇਹ ਔਰਤਾਂ ਨੂੰ ਬਹੁਤ ਹੀ ਮੁਸੀਬਤਾਂ ਝੱਲਣੀਆਂ ਪੈਂਦੀਆਂ। ਘਰਾਂ ਦੇ ਵਿੱਚ ਔਰਤਾਂ ਬਹੁਤ ਜ਼ਿਆਦਾ ਦੁਖੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਇਹ ਲਲਕ ਹੈ ਤੇ ਉਹ ਜਿਹੜੇ ਘਰ ਦੇ ਵਿੱਚ ਆਟਾ ਵੀ ਨਹੀਂ ਛੱਡਦੇ ਪੀਪਿਆਂ ਦੇ ਵਿੱਚ, ਤੇ ਉਹ ਵੀ ਚੱਕ ਕੇ ਜਦੋਂ ਸ਼ਰਾਬ ਪੀਣੀ ਤੇ ਉਹਨਾਂ ਨੇ ਪੀਣੀ ਪੀਣੀ ਹੈ ਤੇ ਉਹ ਚੱਕ ਕੇ ਵੇਚ ਦਿੰਦੇ ਆ। ਤੇ ਇਹ ਜਿਹੜਾ ਠੇਕੇ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਜਿਹੜਾ ਘਰਾਂ ਦੇ ਵਿੱਚ ਹੈ ਠੇਕਾ, ਇੱਥੇ ਘਰਾਂ ਦੇ ਵਿੱਚ ਇੱਥੇ ਆਉਂਦੇ ਆ ਸ਼ਰਾਬੀ, ਸ਼ਰਾਬਾਂ ਲੈਣ ਆਉਂਦੇ ਆ ਜਦੋਂ, ਤੇ ਉਹ ਇੱਥੇ ਖੜ੍ਹ ਖੜ੍ਹ ਕੇ ਪਿਸ਼ਾਬ ਵੀ ਕਰਦੇ ਆ ਤੇ ਇੱਥੇ ਔਰਤਾਂ ਨੇ, ਇੱਥੇ ਮਾਵਾਂ ਭੈਣਾਂ ਨੇ ਲੰਘਣਾ ਹੁੰਦਾ ਹੈ ਤੇ ਜਿਹੜਾ ਉਹਨਾਂ ਦਾ ਲੰਘਣਾ ਦੁੱਭਰ ਹੋ ਜਾਂਦਾ ਹੈ ਤੇ ਹੋਰ ਵੀ ਜਿਹੜੇ ਲੋਕਾਂ ਨੇ ਇੱਥੋਂ ਦੀ ਲੰਘਣਾ ਹੁੰਦਾ ਹੈ ਤੇ ਜਦੋਂ ਸ਼ਰਾਬੀ ਸੁਬਾਹ ਤੋਂ ਆਉਣ ਲੱਗ ਜਾਂਦੇ ਇਸ ਤਰ੍ਹਾਂ, ਇੱਥੇ ਬਹੁਤ ਹੀ ਮੁਸ਼ਕਲ ਆ ਰਹੀਆਂ। ਤੇ ਜਿਹੜਾ ਇਹੀ ਮੇਰਾ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਤੇ ਵੀ ਇਹ ਜਿਹੜਾ ਠੇਕਾ ਇੱਥੋਂ ਚੱਕਿਆ ਜਾਣਾ ਚਾਹੀਦਾ ਹੈ, ਵੀ ਇਸ ਤਰ੍ਹਾਂ ਘਰਾਂ ਦੇ ਵਿੱਚ ਨਹੀਂ ਚਾਹੀਦਾ।
ਮਾਤਾ ਜੀ, ਅੱਜ ਦਾ ਜਿਹੜਾ ਮਸਲਾ, ਇਹ ਕੀ ਮਸਲਾ ਅੱਜ ਤੁਸੀਂ ਧਰਨਾ ਲੱਗਿਆ ਵਾ ਇੱਥੇ?
ਹਾਂਜੀ।
ਤੇ ਇਹਦਾ ਕੀ ਕਾਰਨ ਆ ਜੀ?
ਇਹ ਕਾਰਨ ਜੀ ਸਾਨੂੰ ਚੱਕਣਾ ਚਾਹੀਦਾ ਠੇਕਾ, ਅਸੀਂ ਠੇਕੇ ਦੇ ਕਾਰਨ ਬੈਠੇ ਹਾਂ।
ਅੱਛਾ।
ਹਾਂ, ਸਾਨੂੰ ਤਕਲੀਫ ਬਹੁਤ ਵੱਡੀ ਹੈ ਇਹਦੀ।
ਤੇ ਕਿੰਨੇ ਦਿਨ ਹੋ ਗਏ ਮਾਤਾ ਜੀ ਇੱਥੇ ਧਰਨੇ ਤੇ ਬੈਠਿਆਂ ਨੂੰ ਤੁਹਾਨੂੰ?
ਸਾਨੂੰ ਅਸੀਂ ਕੱਲ੍ਹ ਹੀ ਬੈਠੇ ਹਾਂ ਜੀ।
ਕੱਲ੍ਹ ਬੈਠੇ ਆ?
ਹਾਂਜੀ, ਕੱਲ੍ਹ ਹੀ ਬੈਠੇ ਹਾਂ।
ਹਿੰਮਤਪੁਰੇ ਪੰਜਾਬ ਮਜ਼ਦੂਰ ਯੂਨੀਅਨ ਦਾ ਜਿਹੜਾ ਇਕੱਠ ਹੋਇਆ ਵਾ ਤੇ ਇੱਕ ਧਰਨਾ ਲੱਗਿਆ ਵਾ ਠੇਕੇ ਦੇ ਮੂਹਰੇ, ਤੇ ਮਾਤਾ ਜੀ ਦੀ ਮੰਗ ਆ ਵੀ ਇੱਥੋਂ ਜਿਹੜਾ ਠੇਕਾ ਚੱਕਣਾ ਚਾਹੀਦਾ ਤੇ ਕਿਤੇ ਹੋਰ ਜਗ੍ਹਾ ਤੇ ਲੈ ਜਾਣਾ ਚਾਹੀਦਾ।
ਹਾਂਜੀ, ਜਿੱਥੇ ਮਰਜ਼ੀ ਰੱਖ ਲੈਣ।
ਹਾਂਜੀ, ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਇਹਦੇ ਬਾਰੇ?
ਹੋਰ ਬਸ ਜੀ, ਅਸੀਂ ਇਹੀ ਜੇ ਠੇਕੇ ਦੀ ਬਾਬਤ ਹੀ ਕਹਿੰਦੇ ਆ।
ਮਾਤਾ ਜੀ, ਇਹ ਤੁਸੀਂ ਕਿਹੜਾ ਰੋਡ ਆ ਇਹ, ਕਿੱਥੇ ਜਿਹੜਾ ਠੇਕਾ ਹੈਗਾ?
ਇਹ ਮਾਛੀਕੇ ਵਾਲਾ ਜੀ ਰੋਡ ਆ।
ਅੱਛਾ ਜੀ।
ਹਾਂਜੀ।
ਕਿੰਨੇ ਟਾਈਮ ਤੋਂ ਜਿਹੜਾ ਠੇਕਾ ਇੱਥੇ ਖੁੱਲਿਆ ਵਾ ਜੀ?
ਹੋ ਗਏ ਜੀ 9 ਕੁ ਮਹੀਨੇ ਇਹਨੂੰ ਠੇਕੇ ਨੂੰ।
ਜੀ।
ਜਿੱਥੇ ਮਰਜ਼ੀ ਲੈ ਜੇ ਠੇਕਾ, ਸਾਨੂੰ ਇਹਦੇ ਠੇਕੇ ਦਾ ਕੋਈ ਤਕਲੀਫ ਨਹੀਂ ਗੀ, ਬਾਹਰ ਲੈ ਜੇ। ਹਾਂਜੀ, ਬਾਹਲੇ ਆਉਂਦੇ ਆ ਜੀ ਪੀਣ ਖਾਣ ਵਾਲੇ ਤਾਂ ਬੰਦੇ। ਹਾਂਜੀ, ਸਾਨੂੰ ਤਾਂ ਦਿਨੇ ਵੀ ਨਹੀਂ ਨਿਕਲਿਆ ਜਾਂਦਾ ਗਾ, ਦਿਨੇ ਵੀ ਬਹੁਤ ਸਾਰੀ ਦਿਹਾੜੀ ਇਹੀ ਕੰਮ ਚੱਲਦਾ।
ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਏਂ ਆਹਨੇ ਜੀ, ਕੁੜੀਆਂ ਮੁਟਿਆਰਾਂ ਸਾਡੀਆਂ ਸਾਹਮਣੇ ਪਿਸ਼ਾਬ ਕਰਦੇ ਆ ਦਾਰੂ ਨਾਲ ਰੱਜ ਕੇ, ਤੇ ਅਸੀਂ ਦੂਜਾ ਬਾਹਰ ਨਹੀਂ ਨਿਕਲ ਸਕਦੇ।
ਆਪਣੇ ਦਰਸ਼ਨ ਸਿੰਘ।
ਅੱਜ ਦਾ ਜਿਹੜਾ ਇਕੱਠ ਹੋਇਆ ਜੀ, ਇਹ ਕਿਸ ਪਰਪਸ ਲਈ ਇਕੱਠ ਹੋਇਆ ਜੀ ਅੱਜ?
ਹਾਂਜੀ, ਦਰਸ਼ਨ ਸਿੰਘ ਹਿੰਮਤਪੁਰਾ ਜੀ, ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਮੋਗਾ। ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਮਤਲਬ ਮਜ਼ਦੂਰ ਬਸਤੀ ਦੇ ਵਿੱਚ ਆ ਕੇ ਸਾਡਾ ਜਿਹੜਾ ਦੁੱਖ ਆ, ਸਾਡੇ ਮਜ਼ਦੂਰਾਂ ਨੂੰ ਜਿਹੜੀ ਤਕਲੀਫ ਆ, ਇਹ ਜਿਹੜੇ ਤੁਸੀਂ ਸਾਰੇ ਉਹਦੇ ਵਿੱਚ ਲਿਜਾ ਰਹੇ ਆ। ਸੰਸਾਰ ਦੇ ਵਿੱਚ ਸਰਕਾਰ ਕੋਲੇ ਵੀ ਜਾਣੀ ਹੈ ਇਹ ਗੱਲ, ਪ੍ਰਸ਼ਾਸਨ ਕੋਲੇ ਵੀ ਜਾਣੀ ਹੈ ਇਹ ਗੱਲ, ਤੇ ਇਹ ਠੇਕੇਦਾਰਾਂ ਕੋਲੇ ਵੀ ਜਾਣੀ ਹੈ ਵੀ ਕਿਵੇਂ ਆ ਇਹ ਜਿਹੜੀ ਤਕਲੀਫ ਆ ਲੋਕਾਂ ਨੂੰ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਬਈ ਇਹ ਜਿਹੜਾ ਲੋਕ ਇਕੱਠੇ ਹੋਏ ਆ, ਕਿਵੇਂ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਉਹਦੀ ਕਿਵੇਂ ਫੂਕ ਕੱਢਦੀ ਹੈ ਇਹ ਗੱਲ। ਇਹ ਹੁਣ ਕੱਲ੍ਹ ਦਾ ਧਰਨਾ ਲੱਗਿਆ, ਕਿਵੇਂ ਕਿੰਨੀ ਫਿਕਰਮੰਦੀ ਆ। ਕੱਲ੍ਹ ਵੀ ਪੁਲਿਸ ਆਈ, ਅੱਜ ਵੀ ਆਈ ਆ। ਇਹਨਾਂ ਨੂੰ ਮਤਲਬ ਸ਼ਰਾਬ ਵੇਚਣ ਦੀ ਕਿੰਨੀ ਫਿਕਰਮੰਦੀ ਆ, ਇੱਥੋਂ ਪਤਾ ਲੱਗਦਾ। ਤੇ ਦੂਜੇ ਪਾਸੇ ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਇਹ ਪੰਚਾਇਤ ਕੋਲੇ ਵੀ ਜਾ ਕੇ ਆਏ ਆ, ਇਹ ਇਹਨਾਂ ਨੇ ਥਾਣੇ ਵੀ ਜਿਹੜੀ ਆ ਰਿਪੋਰਟ ਆਪਦੀ ਜਿਹੜੀ ਆ ਮੰਗ ਪੱਤਰ ਦਿੱਤਾ ਹੋਇਆ, ਕੋਈ ਗੱਲ ਨਹੀਂ ਸੁਣੀ ਗਈ। ਅਖੀਰ ਨੂੰ ਇਹਨਾਂ ਨੇ ਫਿਰ ਜਿਹੜਾ ਧਰਨਾ ਲਾਇਆ ਵੀ ਇਹਨਾਂ ਦਾ ਕਿਉਂਕਿ ਏਕੇ ਦੇ ਵਿੱਚ ਵਿਸ਼ਵਾਸ ਆ ਤੇ ਸੰਘਰਸ਼ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਆ, ਇਸ ਕਰਕੇ ਹੁਣ ਜਿਹੜਾ ਇਹਨਾਂ ਨੇ ਧਰਨਾ ਲਾਇਆ ਤੇ ਧਰਨਾ ਜਿਹੜਾ ਇਹ ਓਨਾ ਚਿਰ ਜਾਰੀ ਰਹਿਣਾ ਜਿੰਨਾ ਚਿਰ ਇਹ ਬ੍ਰਾਂਚ ਆ ਉਹ ਚੱਕੀ ਨਹੀਂ ਜਾਂਦੀ। ਸੋ ਇਸ ਵਾਸਤੇ ਜਿਹੜਾ ਅਸੀਂ ਤੁਹਾਡੇ ਧੰਨਵਾਦੀ ਹਾਂ ਮਜ਼ਦੂਰ ਜਥੇਬੰਦੀ ਵੱਲੋਂ, ਕਿਸਾਨ ਜਥੇਬੰਦੀ ਵੱਲੋਂ, ਕਿਸਾਨ ਜਥੇਬੰਦੀ ਵੀ ਆਈ ਆ ਤੇ ਇਹਨਾਂ ਦੇ ਵੀ ਧੰਨਵਾਦੀ ਅਸੀਂ ਜਿਹੜੇ ਮਤਲਬ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਇਹ ਮਜ਼ਦੂਰਾਂ ਦੇ ਦੁੱਖ ਸੁੱਖ ਦੇ ਵਿੱਚ ਪਹੁੰਚੇ ਆ। ਤੇ ਇਹ ਹਰ ਹਾਲਤ ਆ ਜਿਹੜੀ ਇੱਥੋਂ ਬ੍ਰਾਂਚ ਜਿਹੜੀ ਚੱਕੀ ਜਾਣੀ ਚਾਹੀਦੀ ਆ, ਬਹੁਤ ਗਲਤ ਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਮਾਵਾਂ ਭੈਣਾਂ ਨੇ ਵੀ ਕੀ ਹੈਗੀ ਆ ਤਕਲੀਫ ਸਾਨੂੰ। ਲਓ ਜੀ।
ਹਾਂਜੀ, ਤੁਹਾਡਾ ਕੀ ਕਹਿਣਾ ਜੀ ਇਸ ਮੁੱਦੇ ਬਾਰੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਪ੍ਰਧਾਨ ਜਗੀਰ ਸਿੰਘ ਹਿੰਮਤਪੁਰਾ। ਇਹ ਜੀ 6 ਮਹੀਨੇ ਤੋਂ ਬ੍ਰਾਂਚ ਚੱਲ ਰਹੀ ਹੈ। ਸਾਨੂੰ ਅੱਗੇ ਵੀ ਇਹਨਾਂ ਨੇ ਸੁਨੇਹਾ ਦਿੱਤਾ ਵੀ ਐਂ ਕਰਕੇ ਪ੍ਰਧਾਨ ਸਾਡੇ ਬ੍ਰਾਂਚ ਚੱਲ ਰਹੀ ਹੈ। ਮੈਂ ਕਿਹਾ ਵੀ ਇਹ ਤੁਹਾਨੂੰ ਪਹਿਲਾਂ ਉੱਥੇ ਦਰੀਆਂ ਵਿਛਾਉਣੀਆਂ ਪੈਣਗੀਆਂ, ਉਦੋਂ ਬਾਅਦ ਅਸੀਂ ਮਜ਼ਦੂਰ ਆ ਜਾਣਗੇ, ਆਪਣਾ ਜਥੇਬੰਦੀ ਆ ਜੂ ਤੇ ਉਹ ਸਾਨੂੰ ਸੱਦ ਲੈਣਗੇ, ਅਸੀਂ ਵੀ ਆ ਜਾਵਾਂਗੇ। ਬ੍ਰਾਂਚ ਤੁਹਾਡੀ ਚੱਕੀ ਜਾਊ, ਪਰ ਸਿਰ ਤੇ ਤੁਹਾਡੇ ਤੇ ਚੱਲੂ ਸਾਰਾ ਕੰਮ, ਤੁਸੀਂ ਬਹਿ ਜਾਓਗੇ, ਅਸੀਂ ਆ ਜਾਵਾਂਗੇ। ਬ੍ਰਾਂਚ ਬਹੁਤ ਨਜਾਇਜ਼ ਚੱਲ ਰਹੀ ਆ। ਇੱਕ ਤਾਂ ਸਾਡੇ ਕਿਸਾਨਾਂ ਦੇ ਘਰ ਆ ਗਾਹਾਂ, ਇੱਥੋਂ ਦੀ ਮਾਵਾਂ ਭੈਣਾਂ ਆਉਂਦੀਆਂ, ਬੱਚੇ ਪੜ੍ਹਨ ਵਾਲੇ ਆਉਂਦੇ ਆ, ਬਹੁਤ ਇੱਥੇ ਜਦੋਂ ਪਿਸ਼ਾਬ ਕਰਦੇ ਆ ਸ਼ਰਾਬੀ, ਮੋਟਰਸਾਈਕਲ ਖੜ੍ਹੇ ਹੁੰਦੇ ਆ ਤੇ ਬਹੁਤ ਮਜਬੂਰੀ ਨਾਲ ਬੱਚੇ ਲੰਘਦੇ ਆ। ਇਹ ਬ੍ਰਾਂਚ ਬਹੁਤ ਗਲਤ ਆ ਤੇ ਜ਼ਰੂਰੀ ਚੱਕਣੀ ਚਾਹੀਦੀ ਆ। ਜਿੰਨਾ ਚਿਰ ਇਹ ਬ੍ਰਾਂਚ ਨਹੀਂ ਚੱਕੀ ਜਾਂਦੀ, ਧਰਨਾ ਚਾਲੂ ਰਹੂਗਾ। ਜਿੰਨਾ ਚਿਰ ਇਹ ਧਰਨੇ ਤੇ ਬੈਠੇ ਰਹਿਣਗੇ, ਜਿੰਨਾ ਚਿਰ ਬ੍ਰਾਂਚ ਨਹੀਂ ਚੱਕੀ ਜਾਂਦੀ, ਓਨਾ ਚਿਰ ਇਹਨਾਂ ਦੀ ਅਸੀਂ ਸਾਥ ਦੇਵਾਂਗੇ। ਇਹ ਬ੍ਰਾਂਚ ਨੂੰ ਅਸੀਂ ਚੁਕਾ ਕੇ ਦਮ ਲਵਾਂਗੇ। ਇਹ ਇੰਨਾ ਕੁਛ ਕਹਿੰਦੇ ਵੀ ਫਿਰ ਬ੍ਰਾਂਚ ਤੇ ਉਹਨੇ ਵੀ ਬ੍ਰਾਂਚ ਇਹ ਚੱਕਣੀ ਚੱਲਦੀ ਆ, ਨਜਾਇਜ਼ ਚੱਲਦੀ ਆ।
ਹਾਂਜੀ ਵੀਰੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ, ਆਹ ਜਿਹੜੀ ਬ੍ਰਾਂਚ ਇੱਥੇ ਚੱਲ ਰਹੀ ਹੈ?
ਇਹ ਬ੍ਰਾਂਚ ਜੀ, ਇਹ ਕਾਫੀ ਟਾਈਮ ਤੋਂ ਲੈ ਕੇ ਚੱਲੀਆਂ। ਪਹਿਲਾਂ ਵੀ ਧਰਨੇ ਚੱਲੇ ਬਿੱਲੇ ਰਾਹ ਤੇ, ਇੱਧਰ ਟਿੱਬੀ ਤੇ, ਉਹ ਵੀ ਧਰਨੇ ਲਾ ਕੇ ਚੁਕਾਏ, ਲੋਕਾਂ ਨੇ ਵਿਰੋਧ ਕੀਤਾ ਇਸ ਚੀਜ਼ ਦਾ। ਆਹ ਜਿਹੜਾ ਮਸਲਾ ਚੱਲਦਾ, ਇਸ ਦਾ ਵਿਰੋਧ ਕਾਫੀ ਟਾਈਮ ਤੋਂ ਸਾਰਿਆਂ ਜਥੇਬੰਦੀਆਂ ਕੋਲ, ਮੇਰੇ ਕੋਲ ਵੀ ਆ ਰਹੇ ਸੀ ਮੁੰਡੇ ਵੀ ਯਾਰ ਆਹ ਗੱਲ ਆ, ਪ੍ਰੋਬਲਮ ਆ, ਅਸੀਂ ਵੇਖਿਆ ਵੀ ਹੈਗੀ ਆ ਪ੍ਰੋਬਲਮ, ਪਰ ਇਹਦੇ ਖਿਲਾਫ ਜਦੋਂ ਜਾਂਦੇ ਹਾਂ ਅਸੀਂ ਸਰਕਾਰ ਨੂੰ ਇੱਕ ਹੀ ਸਵਾਲ ਪੁੱਛਦੇ ਹਾਂ ਵੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਆ ਕਿ ਯੁੱਧ ਲੋਕਾਂ ਵਿਰੁੱਧ ਆ? ਕਾਰਨ ਕੀ ਹੈ ਕਿ ਤੁਸੀਂ ਵੱਡੇ ਸਮਗਲਰ ਚਿੱਟੇ ਵਾਲੇ ਉਹਦਾ ਹੱਥ ਪਾਉਣਾ ਤੁਹਾਡੇ ਖਾਲਾ ਜੀ ਦਾ ਬਾੜਾ ਨਹੀਂ, ਤੁਸੀਂ ਮੂੰਹ ਨਹੀਂ ਕਰਦੇ। ਤੁਸੀਂ ਸ਼ਰਾਬ ਸ਼ਰੇਆਮ ਵਿਕਦੀ ਹੈ ਸਭ ਤੋਂ, ਜਿਹਨੂੰ ਤੁਸੀਂ ਨਸ਼ਾ ਨਹੀਂ ਮੰਨਦੇ, ਤਾਂ ਉਹ ਸ਼ਰੇਆਮ ਵੇਚਣ ਦੇ ਪੱਖ 'ਚ ਸਰਕਾਰ, ਪ੍ਰਸ਼ਾਸਨ, ਸਰਪੰਚ, ਐਮਐਲਏ, ਉਹਨਾਂ ਦਾ ਜ਼ੋਰ ਲੱਗਿਆ ਹੋਇਆ ਆ ਚਾਰ ਬੰਦੇ ਨੂੰ ਉਠਾਉਣ ਵਾਸਤੇ। ਇਸ ਕਰਕੇ ਅਸੀਂ ਤਾਂ ਬਾਈ ਬਹੁਤ ਟਾਈਮ ਦੇ ਪਿਲਕਦੇ ਆ, ਲੜਦੇ ਆ ਆਗੂ ਵੀ, ਪਰ ਕਹਿੰਦੇ ਲੋਕਾਂ ਨੂੰ ਕਹਿੰਦੇ ਵੀ ਜਾਗ ਪਓ, ਜਿਹੜਾ ਨਸ਼ਾ ਇੱਥੇ ਚੱਲਦਾ, ਕੀ ਚਿੱਟਾ ਹੋਰ ਸਾਰਾ ਕੁਝ ਪਤਾ ਨਹੀਂ। ਜਦੋਂ ਸੰਘਰਸ਼ਾਂ 'ਚ ਕਿਸੇ ਨੇ ਕੋਈ ਕੰਮ ਕਰਨਾ ਹੁੰਦਾ, ਸਾਡੀਆਂ ਸੀਆਈਡੀਆਂ ਲੈ ਕੇ ਤੁਸੀਂ ਮਿੰਟ ਹੀ ਚੱਕ ਲੈਂਦੇ ਹੋ, ਤੁਹਾਨੂੰ ਐ ਨਹੀਂ ਪਤਾ ਕਿੱਥੇ ਕਿੱਥੇ ਚਿੱਟਾ ਵਿਕਦਾ, ਨਸ਼ਾ ਵਿਕਦਾ। ਇਸ ਕਰਕੇ ਲੋਕਾਂ ਨੂੰ ਜਾਗਣਾ ਪੈਣਾ। ਸਰਕਾਰਾਂ ਤੇ ਯਕੀਨ ਕਰਕੇ ਪਹਿਲਾਂ ਵੀ ਦੇਖ ਲਿਆ, ਹੁਣ ਵੀ ਦੇਖ ਲਿਆ, ਕੀ ਹੋ ਗਿਆ। ਆਹ ਠੇਕੇ ਦੀ ਉਦਾਹਰਨ ਆ, ਕੌਣ ਕਿਹਦੇ ਹੱਕ 'ਚ ਖੜਾ, ਸਾਰਾ ਕੁਝ ਸਾਹਮਣੇ ਆਜੂ। ਬਾਕੀ ਇਹ ਜਿੰਨਾ ਟਾਈਮ ਠੇਕਾ ਚੱਕਿਆ ਨਹੀਂ ਜਾਂਦਾ, ਪਹਿਲਾਂ ਵੀ ਵਹਿਮ ਕੱਢੇ ਆ ਸਾਰਿਆਂ ਦੇ, ਲੋਕਾਂ ਨੇ ਕੱਢਿਆ, ਆਪਦੀ ਹਿੰਡ ਭੰਨੀਆਂ, ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਠੇਕਾ ਇੱਥੇ ਹੀ ਰੱਖਾਂਗੇ, ਸਾਡੀ ਜ਼ਮੀਨ ਆ, ਆਏਂ ਆ, ਫਲਾਨਾ ਢਿਮਕਾ, ਉਹ ਵਹਿਮ ਲੋਕਾਂ ਨੇ ਪਹਿਲਾਂ ਕੱਢੇ ਆ। ਇਸ ਪ੍ਰਸ਼ਾਸਨ ਨੂੰ, ਐਮਐਲਏ ਨੂੰ ਪਤਾ। ਇਸ ਕਰਕੇ ਇਹ ਹਿੰਮਤਪੁਰੇ ਦੇ ਲੋਕ ਜਿਹੜੇ ਬਗਾਵਤੀ ਲੋਕ ਨੇ, ਜਿੱਥੇ ਵੀ ਲੜਦੇ ਨੇ ਉੱਥੇ ਖੜਦੇ ਨੇ। ਇਸ ਕਰਕੇ ਸਾਨੂੰ ਮਾਣ ਆ ਲੋਕਾਂ ਤੇ, ਲੋਕ ਆਪਣੀ ਲੜਾਈ ਆਪ ਲੜਨ ਲਈ ਤਿਆਰ ਹੋਏ ਤਾਂ ਜਿੱਤ ਲੋਕਾਂ ਦੀ ਹੋਊਗੀ।
ਹਾਂਜੀ ਗੁਰਮੁਖ ਜੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਗੁਰਮੁਖ ਸਿੰਘ ਹਿੰਮਤਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਇਕਾਈ ਜਨਰਲ ਸਕੱਤਰ। ਜਿਹੜਾ ਸ਼ਰਾਬ ਦੇ ਠੇਕੇ ਜਿਹੜੀ ਬ੍ਰਾਂਚ ਚੁਕਾਉਣ ਨੂੰ ਇੱਥੇ ਧਰਨਾ ਲੱਗਿਆ ਹੋਇਆ, ਇਹ ਕੋਈ ਪਹਿਲੀ ਗੱਲ ਨਹੀਂ। ਪਹਿਲਾਂ ਵੀ ਅਸੀਂ ਪਿੰਡ ਦੇ ਵਿੱਚੋਂ ਚਾਰ ਥਾਵਾਂ ਤੋਂ 4 ਸਾਲ ਪਹਿਲਾਂ ਜਦੋਂ ਕਰੋਨਾ ਕਾਲ ਸੀ, ਇਸ ਤਰ੍ਹਾਂ ਦੀਆਂ ਬ੍ਰਾਂਚਾਂ ਚੁਕਾਈਆਂ ਨੇ। ਪਰ ਇਹ ਨੀਤੀ ਸਾਨੂੰ ਐਂ ਸਮਝਣ ਵਾਲੀ ਆ ਵੀ ਅਸਲ 'ਚ ਸਰਕਾਰ ਸ਼ਰਾਬ ਨੂੰ ਨਸ਼ਾ ਨਹੀਂ ਸਮਝਦੀ, ਉਹ ਇਹਨੂੰ ਇੱਕ ਆਮਦਨ ਦਾ ਜਰੀਆ ਸਮਝਦੀ ਆ। ਹਰੇਕ ਸਾਲ ਹੁਣ ਆਮ ਆਦਮੀ ਪਾਰਟੀ ਆਈ ਆ, ਬ੍ਰਾਂਚਾਂ ਵਧਾ ਰਹੀ ਆ। ਇਸ ਕਰਕੇ ਜੋ ਠੇਕਿਆਂ ਦੇ ਖਿਲਾਫ ਲੜਾਈ ਆ, ਸ਼ਰਾਬ ਦੇ ਖਿਲਾਫ ਲੜਾਈ ਆ, ਨਸ਼ਿਆਂ ਦੇ ਖਿਲਾਫ ਲੜਾਈ ਆ, ਇਹ ਸਰਕਾਰ ਜੋ ਉਹ ਲਿਆਈ ਆ ਆਹ ਵੀ ਯਾਰ, ਯੁੱਧ ਨਸ਼ਿਆਂ ਵਿਰੁੱਧ, ਇਹ ਸਿਰਫ ਉਹ ਮਾਵਾਂ ਭੈਣਾਂ ਜਿਹੜੀਆਂ ਗਾ, ਉਹਨਾਂ ਦੇ ਅੱਖਾਂ ਤੇ ਪਰਦਾ ਪਾਉਣ ਲਈ ਆ, ਕਿਉਂਕਿ ਚੋਣਾਂ ਵੇਲੇ ਵਾਅਦਾ ਕੀਤਾ ਸੀ ਵੀ ਨਸ਼ੇ ਖਤਮ ਕਰਾਂਗੇ। ਊਂ ਆਏਂ ਅੰਦਰੋਂ ਨਹੀਂ ਹੈਗਾ ਉਹਨਾਂ ਦਾ ਵੀ ਇਹ ਪ੍ਰੋਪਰ ਤੌਰ ਤੇ ਉਹਨਾਂ ਨੇ ਵੱਡੇ ਤਸਕਰਾਂ ਨੂੰ ਪਾਉਣਾ ਗਾ। ਉਹ ਸਿਰਫ ਜਿਹੜੇ ਪਰਚੂਨ 'ਚ ਵੇਚਦੇ ਉਹਨਾਂ ਨੂੰ ਅੰਦਰ ਸਿੱਟ ਰਹੇ, ਠੀਕ ਆ ਨਾ। ਤੇ ਆਹ ਲੋਕਾਂ ਦੀ ਮੰਗ ਆ ਵੀ ਆ ਜਿਹੜੀ ਆ ਨਜਾਇਜ਼ ਸ਼ਰਾਬ ਚੱਲ ਰਹੀ ਆ, ਨਜਾਇਜ਼ ਬ੍ਰਾਂਚ ਚੱਲ ਰਹੀ ਆ, ਇਹ ਬੰਦ ਕਰਾਈ ਜਾਵੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿੱਥੇ ਵੀ ਲੋਕ ਲੜਦੇ ਨੇ, ਚਾਹੇ ਉਹ ਠੇਕਿਆਂ ਦੇ ਖਿਲਾਫ ਆ, ਚਾਹੇ ਨਸ਼ੇ ਦੇ ਖਿਲਾਫ ਆ, ਚਾਹੇ ਦਾਰੂ ਦੇ ਖਿਲਾਫ ਆ, ਅਸੀਂ ਉਹਨਾਂ ਦੀ ਬਿਨਾਂ ਕਿਸੇ ਸ਼ਰਤ ਤੇ ਮਦਦ ਕਰਾਂਗੇ। ਇਹ ਸਾਡੀ ਸੂਬਾ ਕਮੇਟੀ ਦਾ ਫੈਸਲਾ ਗਾ। ਜਿੰਨਾ ਚਿਰ ਇੱਥੋਂ ਬ੍ਰਾਂਚ ਨਹੀਂ ਚੱਕੀ ਜਾਂਦੀ, ਅਸੀਂ ਇਹਨਾਂ ਦਾ ਪੂਰਨ ਸਾਥ ਦੇਵਾਂਗੇ।
ਧੰਨਵਾਦ।